ਸਤਿ ਸ੍ਰੀ ਅਕਾਲ ਬਾਈ ਸਾਰੇ ਦੋਸਤਾਂ ਨੂੰ। ਅੱਜ ਆਪਾਂ ਪਹੁੰਚੇ ਹਾਂ ਮੂਸੇ ਪਿੰਡ ਸਿੱਧੂ ਮੂਸੇ ਵਾਲੇ ਬਾਈ ਦੀ ਹਵੇਲੀ ਦੇਖਣ। ਛੋਟੇ ਮੂਸੇ ਵਾਲਾ ਆਉਣ ਦੇ ਨਾਲ ਹਵੇਲੀ ਵਿੱਚ ਖੁਸ਼ੀਆਂ ਆਈਆਂ ਹੋਈਆਂ ਨੇ। ਦੇਖੋ, ਹਵੇਲੀ ਦੇ ਸਾਹਮਣੇ ਨਿੰਮ ਬੰਨਿਆ ਹੋਇਆ ਹੈਗਾ। ਚਲੋ ਚੱਲਦੇ ਹਾਂ ਆਪਾਂ ਹਵੇਲੀ ਦੇ ਅੰਦਰ, ਦਿਖਾਉਣੇ ਆ ਹਵੇਲੀ ਤੁਹਾਨੂੰ। ਬਹੁਤ ਸ਼ੌਂਕ ਨਾਲ ਬਣਾਈ ਹੈ ਬਾਈ ਨੇ ਹਵੇਲੀ। ਆ ਦੇਖੋ, ਟਰਾਲਾ ਖੜਾ ਬਾਈ ਦਾ। ਹਵੇਲੀ ਦੇਖੋ, ਬੜੀ ਘੈਂਟ ਹਵੇਲੀ ਬਣੀ ਹੋਈ ਆ। ਬਹੁਤ ਟਾਈਮ ਲੱਗਿਆ ਸੀ ਇਹਨੂੰ ਬਣਾਉਣ ਨੂੰ। ਬਾਈ ਨੇ ਬੜੀਆਂ ਰੀਝਾਂ ਨਾਲ ਹਵੇਲੀ ਬਣਾਈ ਸੀਗੀ। ਪਾਣੀ ਵਾਲੀ ਟੈਂਕੀ ਖੜੀ ਆ। ਹਵੇਲੀ ਆ, ਹਵੇਲੀ 'ਚ ਲੱਕੜ ਦੀ ਕਾਰੀਗਰੀ ਬਹੁਤ ਵਧੀਆ ਕੀਤੀ ਹੋਈ ਆ। ਆਪ ਨਵਾਂ ਪ੍ਰੋਜੈਕਟ ਕੋਈ ਬਣਾ ਰਹੇ ਨੇ ਮੂਸੇ ਵਾਲੇ ਦੇ ਹਵੇਲੀ ਦੇ ਅੰਦਰ। ਆ ਬਾਈ ਦੀਆਂ ਮੂਰਤੀਆਂ ਲੱਗੀਆਂ ਨੇ ਹਵੇਲੀ ਦੇ ਅੰਦਰ, ਬਹੁਤ ਸਾਰੀਆਂ ਮੂਰਤੀਆਂ ਨੇ ਬਾਈ ਦੀਆਂ। ਆ ਦੇਖੋ, ਜੇਬ ਦੇ ਉੱਤੇ, ਕੁੜਤੇ ਪਜਾਮੇ ਦੀ ਜੇਬ 'ਤੇ ਲਿਖਿਆ ਜਸਟਿਸ ਫੋਰ sidhumoosewala। ਜ਼ਰੂਰੀ ਹੈ ਬਾਈ, ਜਸਟਿਸ ਮਿਲਣਾ ਚਾਹੀਦਾ ਬਾਈ ਨੂੰ। ਲੋਕ ਡੇਲੀ ਰੋਜ਼ਾਨਾ ਲੋਕ ਇੱਥੇ ਬਹੁਤ ਜ਼ਿਆਦਾ ਆਉਂਦੇ ਨੇ। ਨਿੰਮ ਬੰਨਿਆ ਹੋਇਆ ਹਵੇਲੀ ਦੇ ਗੇਟਾਂ 'ਤੇ। ਆਹ ਦੇਖੋ ਦੂਜੀ ਮੂਰਤੀ। ਮੂਰਤੀਆਂ 'ਚ ਐਂ ਲੱਗਦਾ ਬਾਈ ਜਮਾਂ ਬੋਲੂਗਾ ਬਾਈ, ਹੈ ਨਾ। ਪਿਸਟਲ ਪਾਇਆ ਹੋਇਆ ਹੈਗਾ, ਦੇਖੋ ਪੂਰੀ ਅੱਖ ਖੜੀ ਐ ਐਨ। ਲੋਕ ਰੋਜ਼ਾਨਾ, ਲੋਕਾਂ ਦਾ ਆਉਣਾ ਜਾਣਾ ਇੱਥੇ ਬਹੁਤ ਜ਼ਿਆਦਾ ਬਾਈ। ਬਾਈ ਦੀ ਥਾਰ ਖੜੀ ਹੈ ਜਿਹੜੀ ਕਿਤੇ ਗਿਆ ਸੀ ਲਾਸਟ ਰਾਈਡ ਜਵਾਹਰਕੇ ਪਿੰਡ, ਆਹੀ ਥਾਰ 'ਤੇ ਜਾ ਰਿਹਾ ਸੀ ਬਾਈ ਜਦੋਂ ਆਹ ਕੰਮ ਹੋਇਆ ਗਾ। ਬਹੁਤ ਮਾੜਾ ਹੋਇਆ ਬਾਈ ਨਾਲ ਜੋ ਵੀ ਹੋਇਆ। ਬਹੁਤ ਸਾਰੀਆਂ ਗੋਲੀਆਂ ਲੱਗੀਆਂ ਹੋਈਆਂ ਨੇ ਥਾਰ ਦੇ ਵਿੱਚ। ਬਾਪੂ ਜੀ ਨੇ ਹਜੇ ਆਹ ਥਾਰ ਰਿਪੇਅਰ ਨਹੀਂ ਕਰਵਾਈ, ਐਂ ਖੜੀ ਹੈ ਮੂਸੇ ਦੇ ਪਿੰਡ। ਆ ਬਾਈ ਦਾ ਬੁਲਟ ਹੈਗਾ ਪੀ ਵੀ ਇਕੱਤੀ ਐਲ ਛਿਆਹਠ ਸੌ। ਆਹ ਹੋਲੀ 'ਤੇ ਬਾਈ ਨੇ ਜਿਹੜਾ ਹੋਲੀ ਦੀ ਵੀਡੀਓ ਵਾਇਰਲ ਹੁੰਦੀ ਹੈ ਬਾਈ ਦੀ, ਉਹ ਆਹੀ ਬੁਲਟ 'ਤੇ ਹੋ ਰਹੀ ਆ। ਬਾਈ ਨੂੰ ਬੜਾ ਸ਼ੌਂਕ ਸੀਗਾ ਬੁਲਟ ਦਾ। ਸਾਰਿਆਂ ਤੋਂ ਪਹਿਲਾਂ ਬੁਲਟ ਲਿਆ ਹੋਇਆ ਸੀ ਬਾਈ ਕੋਲੇ, ਬੁਲਟ ਹੁੰਦਾ ਸੀ। ਰੂਟਾਵੀਟਰ ਬਾਈ ਨੇ ਬਣਵਾਇਆ ਹੋਇਆ, ਬਹੁਤ ਵਧੀਆ ਰੂਟਾਵੀਟਰ ਆ। ਇੱਕ ਟਰਾਲਾ ਹੈਗਾ, ਇੱਧਰ ਦਿਖਾਉਣੇ ਆਪਾਂ, ਟੀ ਵੀ ਐਸ ਦਾ ਟਰਾਲਾ ਬਣਵਾਇਆ ਹੋਇਆ ਬਾਈ ਨੇ। ਆਹ ਬਹੁਤ ਵੱਡਾ ਅਠਾਰਾਂ ਫੁੱਟਾ ਟਰਾਲਾ ਗਾ। ਆਹ ਸਪੈਸ਼ਲ ਡਿਮਾਂਡ 'ਤੇ ਬਣਵਾਇਆ ਹੋਇਆ ਸਿੱਧੂ ਮੂਸੇ ਵਾਲੇ ਨੇ। ਇਹਦੇ ਉੱਤੇ ਬਹੁਤ ਸਾਰੀਆਂ ਮਤਲਬ ਚੀਜ਼ਾਂ ਟੰਗੀਆਂ ਹੋਈਆਂ ਨੇਗੀਆਂ, ਮਤਲਬ ਘੈਂਟ ਬਣਾਇਆ ਹੋਇਆ ਪੂਰਾ। ਆਹ ਦੇਖੋ, ਕਹੀ ਦੇ ਉੱਤੇ ਲਿਖਿਆ ਹਜ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆ। ਬਾਈ ਨੇ ਲਿਖਿਆ ਕਹੀ 'ਤੇ, ਦੇਖੋ, ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਆ। ਸਿਰਾ ਸੀ ਬਾਈ ਦੀ। ਫੋਰਚੂਨਰ ਪੀ ਬੀ ਪੈਂਹਠ ਏ ਐਮ ਤਿੰਨ ਜ਼ੀਰੋਆਂ ਪਿੱਛੇ ਅੱਠ ਜੀਪ ਖੜੀ ਹੈ ਬਾਈ ਦੀ। ਹਰੇਕ ਮਤਲਬ ਚੀਜ਼ 'ਤੇ ਬਾਈ ਦੀ ਫੋਟੋ ਜ਼ਰੂਰ ਲੱਗੀ ਹੋਈ ਆ। ਬੜਾ ਸ਼ੌਂਕ ਸੀ ਬਾਈ ਨੂੰ ਆਹ ਚੀਜ਼ਾਂ ਦਾ। ਦੇਖਣ ਨੂੰ ਤਾਂ ਕਹਿ ਦਈਏ ਆਪਾਂ, ਪਰ ਜਿਹੜੇ ਗਰਾਊਂਡ 'ਤੇ ਗਰਾਊਂਡ ਡੋਰ
ਨਿਊ ਹੋਲੈਂਡ ਖੜਾ ਬਾਈ ਦਾ, ਧਾਕੜ ਲਿਖਿਆ ਹੋਇਆ ਅੱਗੇ ਨਿਊ।
ਹਾਂ, ਨਾਟ ਗਿਆਰਾਂ ਖੜਾ, ਕਹਿੰਦਾ ਜ਼ਮੀਰ ਦਾ ਮਰਨਾ ਮੌਤ ਹੈ ਕਹਿੰਦਾ। ਬਾਈ ਨੇ ਸਿਰਾ ਕਰਵਾਇਆ ਹੋਇਆ ਸੀ, ਹੈ ਕੋਈ ਹੋਰ। ਨਾਟ ਗਿਆਰਾਂ, ਦੋਨੇ ਨਾਟ ਗਿਆਰਾਂ ਦੇਖਣ ਨੂੰ ਮਿਲੇ ਆਪਾਂ ਨੂੰ, ਨਿਊ ਹਾਲੈਂਡ ਜੀਪ। ਅੱਜ ਬਾਈ ਦੀ ਕੱਲੀ ਕੱਲੀ ਚੀਜ਼ ਆਪਾਂ ਨੂੰ ਘਰੇ ਮਿਲ ਗਈ। ਆਪਾਂ ਪਹਿਲਾਂ ਵੀ ਆਏ ਸੀ, ਉਦੋਂ ਆਪਾਂ ਨੂੰ ਇੰਨੀਆਂ ਚੀਜ਼ਾਂ ਨਹੀਂ ਸੀ ਮਿਲੀਆਂ, ਕੰਮ ਕਰ ਰਹੇ ਸੀਗੇ। ਦੋਨੇ ਨਾਟ ਗਿਆਰਾਂ ਦੇ ਮੂਹਰੇ ਲਿਖਿਆ ਸਟੇਟ ਸ਼ਹਿਰ ਲਿਖਿਆ ਹੋਇਆ ਕਿ ਹੈ ਕੋਈ ਹੋਰ। ਬਾਈ ਦਾ ਸਪੈਸ਼ਲ ਨਿਸ਼ਾਨ ਸਾਹਿਬ, ਲੀਲੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਦੋ ਟਰੈਕਟਰਾਂ ਦੇ ਮੂਹਰੇ। ਐਨ ਦੇਖੋ, ਮੋਡੀਫਾਈ ਕਰਾਏ ਹੋਏ ਨੇ ਪੂਰੇ ਵਧੀਆ ਟਰੈਕਟਰ।
ਇਹਨਾਂ 'ਤੇ ਬਾਈ ਖੇਤ ਰਹਿੰਦਾ ਸੀਗਾ, ਬਹੁਤ ਚਾਅ ਸੀਗਾ ਜ਼ਮੀਨ ਦੇ ਨਾਲ, ਧਰਤੀ 'ਤੇ ਬਸ ਬਾਈ ਦਾ ਕੋਈ ਇਹੋ ਜਿਹੀ ਤਾਂ ਗੱਲ ਹੀ ਨਹੀਂ ਸੀ ਬਾਈ ਯਾਰ ਮਨ 'ਚ, ਬਹੁਤ ਵਧੀਆ ਬੰਦਾ ਸੀਗਾ। ਆ ਦੇਖੋ ਦੋਨੇ ਉਨਾਹਠ ਗਿਆਰਾਂ, ਇੱਕ ਆਹ ਨਵਾਂ ਟਰੈਕਟਰ ਝੋਟਾ ਲਿਖਿਆ ਹੋਇਆ ਤੇ ਵੀ ਆਹ ਫੋਰ ਬਾਈ ਫੋਰ ਹੈਗਾ। ਸਾਊਂਡ ਸਿਸਟਮ ਪੂਰਾ ਵਧੀਆ ਲੱਗਿਆ ਹੋਇਆ ਸੀਗਾ, four by four side gear 'ਚ। ਆਹ ਆਸ਼ਾ ਵੀ ਆ ਬਾਈ ਕੋਲੇ, ਆਸ਼ੇ ਦੇ ਪਿੱਛੇ ਵੀ ਟੀ ਵੀ ਐਸ ਦੀ ਟਰਾਲੀ ਪਾਈ ਹੋਈ ਆ, ਆਹ ਨਿੱਕੀ ਟਰਾਲੀ ਬਣਵਾਈ ਹੋਈ ਆ। ਆਹ ਕੁੱਤੇ ਬਾਈ ਦੇ ਦੋਨੇ ਆ ਬਸ ਹੁਣ ਪਏ ਬਾਈ, ਲੋਕ ਬਹੁਤ ਆਉਂਦੇ ਨੇ। ਚਲੋ ਬਾਈ ਦੀ ਸਮਾਧ 'ਤੇ ਪਹੁੰਚ ਗਏ ਆਪਾਂ। ਸਮਾਧ 'ਤੇ ਬਾਈ ਮੇਲਾ ਲੱਗਿਆ ਰਹਿੰਦਾ ਬਾਈ ਦੀ ਤੇ ਦਿਨੋਂ ਦਿਨ ਲੋਕ ਇਹਨਾਂ ਦਾ ਇੰਨਾ ਲੋਕ ਆਉਂਦੇ ਨੇ ਨਾ ਬਾਈ, ਪੰਜ ਸੱਤ ਸੌ ਬੰਦਾ ਡੇਲੀ ਦਾ ਆਉਂਦਾ। ਬੱਚੇ ਬੱਚੇ ਨੂੰ ਵੀ ਬਹੁਤ ਜ਼ਿਆਦਾ ਮਤਲਬ ਪਿਆਰ ਸੀ ਬਾਈ ਨਾਲ, ਹੈ ਨਾ। ਬਾਈ ਦੇ ਗੀਤ ਸੀ ਨਾ ਜਿਹੜੇ ਪਹਿਲਾਂ ਨਹੀਂ ਲੋਕਾਂ ਨੂੰ ਸਮਝ ਆਏ, ਬਾਅਦ 'ਚ ਹੁਣ ਪਤਾ ਲੱਗਦਾ ਬਾਈ ਗੀਤਾਂ 'ਚ ਬਹੁਤ ਸੱਚ ਬੋਲਦਾ ਸੀ ਬਾਈ, ਸੱਚੀਆਂ ਗੱਲਾਂ ਕਹੀਆਂ ਹੋਈਆਂ ਸੀ। ਸਮਾਧ 'ਤੇ ਮਿਸਤਰੀ ਵੀ ਲੱਗਿਆ ਹੋਇਆ ਹੈਗਾ, ਕੁਛ ਕਰ ਰਹੇ ਨੇ ਲੱਗਦਾ ਬਾਈ। ਮੇਲੇ ਵਾਂਗੂ ਭਰਦੇ ਨੇ, ਪੰਜ ਸੱਤ ਸੌ ਬੰਦਾ ਡੇਲੀ ਦਾ ਉਰੇ ਆਉਂਦਾ ਹੀ ਆਉਂਦਾ ਗਾ। ਗੰਨ ਜੂਸ ਵਾਲੀਆਂ ਰੇਹੜੀਆਂ, ਦੁਕਾਨਾਂ, ਫੋਟੋਆਂ ਵੇਚਣ ਵਾਲੇ ਬਾਈ। ਇੱਧਰ ਆਹ ਰੋਡ ਆ ਬਾਈ ਮੂਸੇ ਪਿੰਡ, ਆਹ ਨਵਾਂ ਬਣਿਆ, ਪਹਿਲਾਂ ਛੋਟੀ ਸੜਕ ਹੁੰਦੀ ਸੀਗੀ। ਆਹ ਦੇਖੋ ਬਾਪੂ ਜੀ ਦੁਕਾਨ ਲਾਈ ਹੋਈ ਆ, ਫੋਟੋਆਂ ਵਿਕਦੀਆਂ ਨੇ ਬਾਈ ਦੀਆਂ। ਬਹੁਤ ਜ਼ਿਆਦਾ ਯਾਰ ਸਟਿੱਕਰ ਕੀ ਲੈ ਕੇ ਮਤਲਬ ਡੇਲੀ ਲੋਕਾਂ ਦਾ ਆਉਣਾ ਜਾਣਾ ਇੱਥੇ ਬਹੁਤ ਜ਼ਿਆਦਾ ਆ, ਮੇਲਾ ਭਰਿਆ ਹੀ ਰਹਿੰਦਾ ਗਾ। ਅਸੀਂ ਦੋ ਤਿੰਨ ਵਾਰੀ ਆਏ ਹਾਂ ਇੱਥੇ, ਬਸ ਆਹ ਬੇਬੇ ਜੀ ਇੱਥੇ ਹੀ ਮਿਲਦੇ ਆ ਸਾਨੂੰ, ਫੋਟੋਆਂ ਬਾਈ ਦੀਆਂ। ਲੋਕ ਇੰਨਾ ਮਤਲਬ ਬਾਈ ਸੱਚ ਕਹਿ ਕੇ ਗਿਆ, ਕਹਿੰਦਾ ਮੇਲੇ ਲੱਗਿਆ ਕਰਨਗੇ, ਕਹਿੰਦਾ ਮੂਸੇ ਪਿੰਡ। ਸੱਚੀ ਆ ਬਾਈ ਦੀਆਂ ਗੱਲਾਂ, ਕੋਈ ਝੂਠ ਨਹੀਂ ਹੈਗਾ ਬਾਈ। ਮੇਲੇ ਲੱਗਦੇ ਵੀ ਨੇ, ਬਾਜ਼ਾਰ ਵਾਂਗੂ ਬਾਜ਼ਾਰ ਆ। ਤੁਸੀਂ ਦੇਖੋ ਮੇਲੇ ਵਾਲਾ ਮਾਹੌਲ ਆ, ਦੇਖੋ ਆਪਾਂ ਦਿਖਾਉਣੇ ਆ ਤੁਹਾਨੂੰ। ਜਮਾਂ ਐਨ ਘੱਟੋ ਘੱਟ ਪੱਚੀ ਤੀਹ ਦੁਕਾਨਾਂ ਨੇ ਇੱਥੇ ਬਈ ਜਿਹੜੀਆਂ ਮੂਸੇ ਵਾਲੇ ਦੇ ਪਿੰਡ ਨੇਗੀਆਂ। ਲੋਕਾਂ ਦਾ ਆਉਣਾ ਜਾਣਾ, ਮਤਲਬ ਰੁਜ਼ਗਾਰ ਮਿਲ ਗਿਆ, ਕਿੰਨੇ ਲੋਕਾਂ ਨੂੰ ਤਾਂ ਰੁਜ਼ਗਾਰ ਦੇ ਗਿਆ ਬਾਈ। ਬਾਈ ਜੋ ਬਾਈ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ। ਲੈ ਕੇ ਮਿਲਦੇ ਹਾਂ ਨੈਕਸਟ ਬਲੌਗ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। Justice for Sidhu Moosewala.